ਦੋਸਤੋ, ਦੁਨੀਆ ਬਹੁਤ ਪੜ੍ਹ ਲਿਖ ਚੁੱਕੀ ਹੈ, ਪਰ ਇਸ ਪੜ੍ਹੀ ਲਿਖੀ ਦੁਨੀਆ ਦੇ ਵਿੱਚ ਪਖੰਡੀ ਸਾਧ ਅਜੇ ਵੀ ਆਪਣਾ ਦਬਦਬਾ ਬਣਾਈ ਫਿਰਦੇ ਹਨ। ਅੰਧ ਵਿਸ਼ਵਾਸੀ ਲੋਕ ਇਹਨਾਂ ਦੇ ਪਿੱਛੇ ਲੱਗ ਕੇ ਅਕਸਰ ਹੀ ਟੂਣੇ ਟਪੱਲੇ, ਜਾਦੂ ਮੰਤਰ ਕਰਦੇ ਰਹਿੰਦੇ ਹਨ। ਪਿੰਡ ਦੇ ਵਿੱਚ ਕਿਸੇ ਦੇ ਬੂਹੇ ਅੱਗੇ ਟੂਣਾ ਪਿਆ ਹੋਵੇ ਤਾਂ ਉਹ ਬੰਦਾ ਆਪਣੇ ਗੁਆਂਢੀਆਂ ਨੂੰ ਗਾਲ੍ਹਾਂ ਕੱਢਣ ਲੱਗ ਜਾਂਦਾ ਹੈ। ਟੂਣੇ ਦਾ ਸਹੀ ਮਤਲਬ ਕਿਸੇ ਨੂੰ ਨਹੀਂ ਪਤਾ, ਪਰ ਇਹ ਟੂਣਾ ਇੱਕ ਚੰਗੀ ਚੀਜ਼ ਸੀ, ਪਰ ਅੰਧ ਵਿਸ਼ਵਾਸੀ ਲੋਕਾਂ ਅਤੇ ਪਖੰਡੀ ਸਾਧਾਂ ਨੇ ਇਸ ਟੂਣੇ ਦਾ ਗਲਤ ਮਤਲਬ ਕੱਢ ਲਿਆ। ਦੋਸਤੋ, ਆਓ ਜਾਣਦੇ ਹਾਂ ਟੂਣੇ ਦਾ ਸਹੀ ਮਤਲਬ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਵੀਡੀਓ ਨੂੰ ਅੰਤ ਤੱਕ ਜ਼ਰੂਰ ਵੇਖਿਆ ਜੇ। ਜਿਨ੍ਹਾਂ ਭਰਾਵਾਂ ਨੇ ਆਪਣਾ YouTube channel subscribe ਅਤੇ Facebook page follow ਨਹੀਂ ਕੀਤਾ, ਉਹ ਕਰ ਲਓ। ਆਓ ਕਰਦੇ ਹਾਂ ਵੀਡੀਓ ਸ਼ੁਰੂ। ਪੁਰਾਣੇ ਜ਼ਮਾਨੇ ਦੇ ਵਿੱਚ ਜਦੋਂ ਆਵਾਜਾਈ ਅਤੇ ਸੰਚਾਰ ਦੇ ਸਾਧਨ ਨਹੀਂ ਬਣੇ ਸਨ, ਜਦੋਂ ਕੋਈ ਵਿਅਕਤੀ ਬਿਮਾਰ ਹੋ ਜਾਂਦਾ ਸੀ, ਕਈ ਵਾਰ ਵੈਦ ਜਾਂ ਹਕੀਮ ਬਹੁਤ ਦੂਰ ਹੁੰਦੇ ਸੀ। ਵੈਦ ਹਕੀਮ ਤੱਕ ਪਹੁੰਚਣਾ ਅਤੇ ਉਸ ਨੂੰ ਲੱਭਣਾ ਕਾਫੀ ਦੇਰ ਹੋ ਜਾਂਦੀ ਸੀ। ਇਸ ਲਈ ਲੋਕਾਂ ਨੇ ਵੈਦ ਜਾਂ ਹਕੀਮ ਕੋਲ ਆਪਣਾ ਸੁਨੇਹਾ ਪਹੁੰਚਾਉਣ ਵਾਸਤੇ ਟੂਣੇ ਦਾ ਤਰੀਕਾ ਲੱਭਿਆ, ਤਾਂ ਕਿ ਟੂਣਾ ਕਰਕੇ ਵੈਦ ਜਾਂ ਹਕੀਮ ਤੱਕ ਗੱਲ ਪਹੁੰਚਾਈ ਜਾਵੇ। ਇਸੇ ਕਰਕੇ ਟੂਣੇ ਨੂੰ ਚੁਰਸਤੇ ਵਿੱਚ ਕੀਤਾ ਜਾਂਦਾ ਸੀ। ਜੇਕਰ ਕਿਸੇ ਇਲਾਕੇ ਵਿੱਚ ਕੋਈ ਸਿਰ ਦਾ ਮਰੀਜ਼ ਹੁੰਦਾ, ਉਸ ਘਰ ਨੇੜਲੇ ਚੌਂਕ ਵਿੱਚ ਇੱਕ ਨਾਰੀਅਲ ਰੱਖ ਦਿੰਦੇ ਸਨ। ਉਸ ਚੌਂਕ ਵਿੱਚੋਂ ਲੰਘਣ ਵਾਲੇ ਲੋਕ ਅੱਗੇ ਦੀ ਅੱਗੇ ਲੋਕਾਂ ਨੂੰ ਦੱਸਦੇ ਕਿ ਫਲਾਣੇ ਚੌਂਕ ਵਿੱਚ ਟੂਣਾ ਪਿਆ ਹੈ। ਇੱਕ ਦੋ ਦਿਨ ਦੇ ਵਿੱਚ ਇਹ ਗੱਲ ਵੈਦ ਹਕੀਮ ਕੋਲ ਪਹੁੰਚ ਜਾਂਦੀ ਅਤੇ ਉਹ ਟੂਣੇ ਬਾਰੇ ਪੁੱਛਦਾ ਹੋਇਆ ਉਸ ਟੂਣੇ ਕੋਲ ਪਹੁੰਚ ਜਾਂਦਾ ਅਤੇ ਮਰੀਜ਼ ਦਾ ਘਰ ਪੁੱਛ ਕੇ ਉਸ ਮਰੀਜ਼ ਦਾ ਇਲਾਜ ਕਰਦਾ। ਜੇਕਰ ਕਿਸੇ ਮਰੀਜ਼ ਦਾ ਪੇਟ ਖਰਾਬ ਹੁੰਦਾ ਤਾਂ ਨੇੜਲੇ ਚੌਂਕ ਵਿੱਚ ਅਨਾਜ ਅਤੇ ਦਾਲਾਂ ਆਦਿ ਮਿਲਾ ਕੇ ਰੱਖੀਆਂ ਜਾਂਦੀਆਂ। ਜੇਕਰ ਕਿਸੇ ਮਰੀਜ਼ ਨੂੰ ਪੀਲੀਆ ਹੋ ਗਿਆ ਹੁੰਦਾ ਤਾਂ ਅਨਾਜ ਦੇ ਨਾਲ ਹਲਦੀ ਵੀ ਰੱਖ ਦਿੰਦੇ ਸਨ। ਜੇਕਰ ਮਰੀਜ਼ ਕੋਈ ਔਰਤ ਹੁੰਦੀ ਤਾਂ ਸਿਰ ਦਾ ਪ੍ਰਤੀਕ ਨਾਰੀਅਲ ਰੱਖ ਦਿੱਤਾ ਜਾਂਦਾ ਸੀ ਅਤੇ ਪੇਟ ਦੀ ਬਿਮਾਰੀ ਨਾਲ ਅਨਾਜ ਰੱਖ ਦਿੱਤੇ ਜਾਂਦੇ ਸੀ ਅਤੇ ਔਰਤ ਦਾ ਪ੍ਰਤੀਕ ਦੱਸਣ ਲਈ ਉਸ ਦੀਆਂ ਵੰਗਾਂ, ਸ਼ੀਸ਼ਾ, ਕਾਜਲ, ਸੁਰਮਾ ਅਤੇ ਹਾਰ ਸ਼ਿੰਗਾਰ ਦਾ ਕੁਝ ਸਮਾਨ ਰੱਖ ਦਿੱਤਾ ਜਾਂਦਾ ਸੀ, ਤਾਂ ਕਿ ਹਕੀਮ ਨੂੰ ਪਤਾ ਲੱਗ ਸਕੇ ਕਿ ਮਰੀਜ਼ ਇੱਕ ਔਰਤ ਹੈ। ਜੇਕਰ ਔਰਤ ਘਰੇ ਬੱਚਾ ਹੋਣ ਵਾਲਾ ਹੁੰਦਾ ਤਾਂ ਟੂਣੇ ਦੇ ਨਾਲ ਖਿਡੌਣੇ ਆਦਿ ਰੱਖ ਦਿੱਤੇ ਜਾਂਦੇ ਸਨ। ਇਸ ਤਰ੍ਹਾਂ ਪੁਰਾਣੇ ਜ਼ਮਾਨੇ ਵਿੱਚ ਟੂਣਾ ਬਹੁਤ ਵੱਡੀ ਸੇਵਾ ਕਰਿਆ ਕਰਦਾ ਸੀ। ਹੁਣ ਵਿਗਿਆਨ ਦੇ ਯੁੱਗ ਕਰਕੇ, ਆਵਾਜਾਈ ਦੇ ਸਾਧਨ, ਫੋਨ ਹੋਣ ਕਰਕੇ ਲੋਕਾਂ ਨੇ ਇਸ ਦੀ ਸਹੀ ਵਰਤੋਂ ਬੰਦ ਕਰ ਦਿੱਤੀ। ਲੋਕ ਡਾਕਟਰ ਦੇ ਪਾਸ ਜਾ ਕੇ ਆਪਣਾ ਇਲਾਜ ਕਰਵਾਉਣ ਲੱਗ ਪਏ, ਪਰ ਕੁਝ ਪਖੰਡੀ ਸਾਧਾਂ ਬਾਬਿਆਂ ਵੱਲੋਂ ਆਪਣਾ ਕਾਰੋਬਾਰ ਚਲਾਉਣ ਲਈ ਟੂਣੇ ਨੂੰ ਬਦਨਾਮ ਕਰਕੇ ਲੋਕਾਂ ਨੂੰ ਡਰਾਉਣ ਅਤੇ ਅੰਧ ਵਿਸ਼ਵਾਸ ਫੈਲਾਉਣਾ ਸ਼ੁਰੂ ਕਰ ਦਿੱਤਾ। ਕਈ ਅੰਧ ਵਿਸ਼ਵਾਸੀ ਵਿਅਕਤੀ ਪਖੰਡੀ ਸਾਧਾਂ ਕੋਲ ਜਾ ਕੇ ਆਪਣੀ ਸਮੱਸਿਆ ਦਾ ਹੱਲ ਕਰਾਉਣ ਵਾਸਤੇ ਉਹਨਾਂ ਪਾਸੋਂ ਕੁਝ ਵਸਤਾਂ ਲੈ ਕੇ ਚੌਂਕ ਵਿੱਚ ਰੱਖ ਦਿੰਦੇ। ਅੱਜ ਕੱਲ੍ਹ ਟੂਣੇ ਨੂੰ ਇੱਕ ਬੜਾ ਡਰਾਉਣੀ ਕਿਸਮ ਦੀ ਚੀਜ਼ ਬਣਾ ਚੁੱਕੇ ਹਾਂ। ਸ਼ਰਾਬ, ਮੀਟ ਵਗੈਰਾ ਵਗੈਰਾ, ਇਹ ਵੀ ਚੀਜ਼ਾਂ ਟੂਣੇ ਵਿੱਚ ਸ਼ਾਮਲ ਹੋ ਗਈਆਂ। ਕਈ ਵਾਰ ਟੂਣੇ ਨੂੰ ਲੈ ਕੇ ਪਿੰਡਾਂ ਵਿੱਚ ਲੋਕ ਛਿੱਤਰੋ ਛਿੱਤਰੀ ਹੁੰਦੇ ਵੇਖੇ ਗਏ ਹਨ, ਡਾਂਗਾਂ ਵੀ ਖੜਕਦੀਆਂ ਵੇਖੀਆਂ ਗਈਆਂ ਹਨ। ਪਰ ਅੱਜ ਕੱਲ੍ਹ ਦੀ ਪੜ੍ਹੀ ਲਿਖੀ ਪੀੜ੍ਹੀ, ਬਹੁਤ ਲੋਕ ਗੁਰੂ ਘਰ ਨਾਲ ਜੁੜ ਚੁੱਕੇ ਹਨ। ਇਸ ਕਰਕੇ ਇਸ ਚੀਜ਼ ਵੱਲ ਲੋਕ ਬਹੁਤ ਘੱਟ ਧਿਆਨ ਦਿੰਦੇ ਹਨ ਅਤੇ ਬਹੁਤ ਹੀ ਘੱਟ ਇਸ ਚੀਜ਼ ਉੱਪਰ ਵਿਸ਼ਵਾਸ ਕਰਦੇ ਹਨ। ਇਹ ਸੀ ਟੂਣੇ ਦੀ ਅਸਲੀ ਕਹਾਣੀ। ਤੁਹਾਨੂੰ ਕਿਵੇਂ ਲੱਗੀ, ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦਿਆ ਜੇ।